ਗੁਰਦਾਸਪੁਰ ਜ਼ਿਲ੍ਹੇ ਵਿੱਚ ਚੋਰੀਆਂ ਤੇ ਲੁੱਟਾਂ ਖਵਾਉਣ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਹਨੂਆ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਗੜੀ ਧਾਰੀ ਮੋਟਰਸਾਈਕਲ ਸਵਾਰ ਇੱਕ ਰੈਡੀਮੇਡ ਸ਼ੋਰੂਮ ਦੇ ਬਾਹਰ ਪੀਸੀਆਰ ਮੁਲਾਜ਼ਮਾਂ ਦੇ ਸਾਹਮਣੇ ਬ੍ਰਾਂਡਡ ਜੁੱਤੀਆਂ ਨਾਲ ਭਰੀ ਹੋਈ ਬੋਰੀ ਚੁੱਕ ਕੇ ਲੈ ਗਿਆ। ਸ਼ੋਰੂਮ ਦੇ ਬਾਹਰ ਹੋਈ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸ਼ੋਰੂਮ ਦੇ ਮਾਲਕ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰੀਮੇਰ ਨਾਮ ਕਰਨ ਪਈ ਮੇਰੀ ਸ਼ੌਪ ਦਾ ਨਾਮ ਆ ਪੰਕ ਗਰਮੈਂਟਸ ਕਰਨਾ ਜੋਂਗਦੇ ਪਈ ਸ਼ੌਪਾ ਵਾਲੀ ਤੇ ਭਾਜੀ ਕੱਲ ਨੂੰ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਭਾਜੀ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਉਹ ਮੁੰਡੇ ਨੇ ਨਾ ਭਾਜੀ ਉਸ ਚੀਜ਼ ਦਾ ਫਾਇਦਾ ਲਿਆ ਜੋ ਦੇਖਿਆ ਕਿ ਅੰਦਰ ਕਸਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਾਰੋ ਭਾਈਓ ਨੇ ਸ਼ੂਜ਼ਾਂ ਨਾਗਾ ਪਰਸੋਂ ਭਾਈਓ ਦੀ ਅਵੇਲੇਬਿਲਟੀ ਆਈ ਸੀਗਾ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਤ ਨਹੀਂ ਹੈਗਾ ਇੱਥੇ ਜਾਂ ਤੇ ਨੱਗ ਵਿੱਚ ਕੀ ਹੈਗਾ ਸਾਰਾ ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ ਕਿੰਨੇ ਦਾ ਨੁਕਸਾਨ ਆ ਬਟਾ ਨੇਰਬੋਰਡ ਪੰਜਾਬ ਚੁੰਡਾ ਦੇ ਕਰੀਬ ਸੀਗਾ ਭਾਜੀ ਪੰਜਾਬ 1025 ਦਾ ਇੱਕ ਵੀ ਕਿੰਨੇ ਵੀ ਦੀ ਕੜਨਾ ਆਈਏ ਕੋਈ 7.5 ਤੋਂ 8 ਦੇ ਵਿੱਚ ਵਿੱਚ ਭਾਜੀ ਉਹ ਸੀਸੀਟੀਵੀ ਚ ਆਇਆ ਬੰਦਾ ਬਿਲਕੁਲ ਭਾਜੀ ਸੀਸੀਟੀਵੀ ਪਾਜੀ ਰਾਤ ਦੇ ਆਪਾਂ ਪੁਲਿਸ ਮੁਹਾਇਜ ਮੇ ਗਏ ਸੀਗਾ ਰਤੀ ਥਾਣੇ ਸਿਟੀ ਥਾਣੀ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਡੇ ਕੋ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਣ ਨਹੀਂ ਆਇਆ ਸੋਚ ਲਈ ਵੈਰੀਫਾਈ ਕਰ ਲੈ ਕਿ ਤੁਹਾਨੂੰ ਕੀ ਦਾ ਨਾਟ੍ਰੇਡੀ ਹੋਈ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀਗੇ ਸੀਸੀਟੀਵੀ ਰਿਕਾਰਡ ਆ ਸੀਸੀਟੀਵੀ ਰਿਕਾਰਡ ਆ ਚੀਜ਼ ਕੀ ਗੱਲਾਂ ਚਾਹਤ ਕੋਈ ਭਈ ਇਹ ਚੀਜ਼ ਅਸੀਂ ਕਹਿ ਹੈ ਕਿ ਕਹਿਣਾ ਕੰਮ ਚਾਹਾਂਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਅੱਜ ਦਾ ਮਤਲਬ ਵਾਰਦਾਤਾ ਹੋ ਰਹੀਆਂ ਆ ਇਹਦੇ ਨਹੀਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਚਾਹੀਦਾ ਹੈ ਕਿ ਮਤਲਬ ਜਲਦੀ ਜਲਦੀ ਰੋਕਥਾਮ ਕੀਤੀ ਜਾਏ